ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਾਹਿਬ ਸਿੰਘ ਹੋਣਾ ਕੋਲ ਆਪਾਂ ਪਹੁੰਚੇ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਜਰਸੀਆਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਆ ਤੇ ਦੋ ਗੱਭਣਾਂ ਆ। ਤੇ ਅੱਜ ਤੁਹਾਨੂੰ ਚੰਗੇ ਕੱਦ ਕਾਠ ਵਾਲੀਆਂ ਤੁਹਾਨੂੰ ਜਰਸੀਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਮੀਂਹ ਮੂੰਹ ਵਾਹਵਾ ਪੈ ਗਿਆ ਫਿਰ?
ਮੀਂਹ ਚੰਗਾ, ਹੁਣ ਮੀਂਹ ਪਊਗਾ ਤਾਂ ਫੇਰ ਹੀ ਗੱਲ ਬਣਨੀ, ਗਰਮੀ ਬੜੀ ਪੈਣ ਡਈ ਆ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਮੇਰਾ ਸਾਹਿਬ ਸਿੰਘ ਜੀ ਤੇ ਪਿੰਡ ਕੋਟਲਾ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਰਾਮ ਤੀਰਥ ਜੀ।
ਹਾਂਜੀ, ਠੀਕ ਹੈ। ਲਾਗੇ ਸ਼੍ਰੀ ਰਾਮ ਤੀਰਥ ਨਾ, ਲੋਪੋ ਕੇ ਜਗਾਵੇਂ ਵਾਲੇ ਰੋਡ ਤੇ ਆਪਣਾ ਪਿੰਡ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਹੈ, ਤੇ ਸ਼ੁਰੂਆਤ ਫਿਰ ਆ ਗੱਭਣ ਤੋਂ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਚਿਹਰੇ ਤੋਂ ਕਾਫੀ ਪਿਆਰੀ ਜੀ ਜਰਸੀ ਆ ਜਿਹੜੀ, ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਕਾਫੀ ਦੂਰ ਦੂਰ ਜਿਹੜਾ ਥਣ ਜਿਹੜਾ ਇਹਦਾ ਲੱਗਾ, ਤੇ ਥੱਲਿਆਂ ਬੜੀ ਚੰਗੀ ਤਿਆਰ ਹੋਈ ਆ।
ਆਇਆ ਰੱਖਦਾ। ਹਾਂ, ਆਹ ਵਾਟੇ ਵਾਟੀ। ਹਾਂ
ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਵੀਰ ਜੀ, ਜਿਹਦੇ ਆਪਾਂ ਚੱਡੇ ਦਾ ਥਣ ਭਾਂਡੇ ਦਾ ਲਾਈਏ ਅੰਦਾਜ਼ਾ, ਇੱਧਰ ਵੇਖੋ, ਮੈਂ ਹਾਲੇ ਇਹਦੇ ਸਤਾਈ ਤਰੀਕ ਨੂੰ ਨਾ ਦਿਨ ਦੱਸੇ ਆ, ਤਾਂ ਹੁਣ ਹੀ ਵੇਖੋ ਵੀ ਕਿੰਨਾ ਜ਼ਿਆਦਾ ਭਾਂਡਾ ਵਾ।
ਹਾਂਜੀ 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 ਹਾਂਜੀ,
ਉਹਦੇ ਹਿਸਾਬ ਨਾਲ ਤਾਂ ਐਂ ਲੱਗਦੀ ਵੀਹ ਲੀਟਰ ਦੁੱਧ ਕੱਢ ਦੇਣਾ।
ਠੀਕ ਆ।
ਇਹ ਵੀ ਪੰਦਰਾਂ ਸੋਲਾਂ ਲੀਟਰ ਤੋਂ ਪਲੱਸ ਹੀ ਜਾਊਗੀ ਇਹ।
ਅੱਛਾ,
ਹਾਂਜੀ, ਆਪਾਂ ਇੰਨਾ ਕੀ ਕਹਾਂਗੇ, ਇੰਨਾ ਵਧੀਆ ਸਹੀ ਦਰਮਨੀ ਸੇਵਾ ਤੇ ਕੱਢ ਦੂਗੀ।
ਠੀਕ ਹੈ, ਖੋਲੋ ਫਿਰ ਤੋਰੀਏ।
ਬੂਥੀ ਬਾਥੀ ਵੇਖੋ ਕਿੰਨੀ ਸੋਹਣੀ ਇਹਦੀ।
ਚਿਹਰਾ ਬੜਾ ਪਿਆਰਾ ਜਿਹੜਾ ਇਹਦਾ, ਤੇ ਥੱਲਿਆਂ ਬੜੀ ਕਮਾਲ ਦੀ ਤਿਆਰ ਹੋਈ ਆ।
ਬਹਿ ਗਿਆ ਤੇ ਲੱਤ ਲਾ ਵਿਖਾ ਦੇ
ਠੀਕ ਹੈ ਜੀ, ਆਹ ਸਾਰੀ ਭਰਨੀ ਆ। ਲੈ ਜਾਓ ਇੱਕ ਵਾਰੀ ਸਿੱਧੀ ਤੋਰ ਦੋ, ਲੈ ਜਾਓ ਜੀ। ਬਾਕੀ ਅਜੇ ਵੀ ਮੀਂਹ ਜਿਹੜਾ ਪੈਣ ਦਿਆ ਵਾ, ਮੀਂਹ ਕਾਫੀ ਪੈ ਗਿਆ ਜਿਹੜਾ ਅਜੇ ਵੀ, ਪਰ ਚੱਲਣ ਦਿਆ ਮੀਂਹ।
ਕਿਉਂ ਨਾ ਦੱਬਾ ਕੰਮ ਤੇ ਮੁੱਲ
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਵੇਖ ਲਓ ਹਰਪ੍ਰੀਤ ਜੀ, ਜਿੰਨਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰ ਦਈਏ,
ਜਾਇਜ਼ ਜਿਹਾ ਮੁੱਲ ਕਰਦੇ ਨੇ ਵੀਰ ਜੀ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ ਦੇ ਦੋਗੇ?
ਹਾਂਜੀ,
ਮੌਕੇ ਤੇ ਹੋਰ ਕਰ ਦੋਗੇ ਮਾਨਤਾਨ?
ਮਾਨਤਾਨ ਕਰਦਾ ਵੀਰ ਜੀ, ਚਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਜੱਸ ਨੂੰ ਦੇ ਦੋਗੇ।
ਚਾਲੀ ਹਜ਼ਾਰ ਤੋਂ ਬਾਅਦ ਛੋਟ ਹੀ ਹੋਣੀ ਹੈ ਨਾ।
ਠੀਕ ਹੈ ਜੀ।
ਬਾਕੀ ਗਾਂ ਵੇਖੋ, ਬਹੁਤ ਚੰਗੀ ਗਾਂ ਵਾ, ਦੁੱਧ ਵੀ ਭਾਤਾ ਇਹਨੇ ਬਹੁਤ ਵਧੀਆ, ਥਣ ਭਾਂਡਾ ਬਹੁਤ ਸੋਹਣਾ ਵਾ।
ਹਾਂਜੀ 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 ਹਾਂਜੀ, ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਆ ਜੇ ਬੱਚਾ ਨਾੜੂ ਨਾਲ ਜੇ।
ਹਾਂਜੀ, ਠੀਕ ਆ।
ਤੇ ਵੱਛਾ ਜੇ ਪਹਿਲਾ ਸੂਆ ਜੇ, ਇਹ ਸਾਹੀਵਾਲ ਜਰਸੀ ਕ੍ਰੋਸ ਹੈ ਤੇ ਤੁਹਾਨੂੰ ਚਲੋ ਵੀਡੀਓ ਪਤਾ ਲੱਗ ਹੀ ਜਾਣਾ ਤੁਹਾਨੂੰ।
ਠੀਕ ਆ। ਹਾਂਜੀ ਹਾਂਜੀ, ਠੀਕ ਆ।
ਹਾਂਜੀ, ਤੇ ਨੌ ਲੀਟਰ ਇਹਦੇ ਥੱਲੇ ਇਸ ਟਾਈਮ ਹੈਗਾ ਜੀ।
ਤਿਆਰ ਜਿਹੜਾ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਚਵਾਈ ਜਾਓਗੇ?
ਦੁੱਧ ਇਹਨੇ ਤੇਰਾਂ ਚੌਦਾਂ ਲੀਟਰ ਦੇ ਦੇਣਾ। ਕੱਦ ਵਜਨ ਵੇਖੋ ਕਿੱਡਾ ਵੈੜ ਦਾ।
ਕੱਦ ਕਾਠ ਤੇ ਚੰਗਾ ਵਾ ਇਹਦਾ, ਹਨਾ?
ਹਾਂ, ਚਵਾਈ ਵੀ ਬੜੀ ਸਾਫ਼ ਹੈ, ਹੱਥ ਹੁੱਥ ਫੇਰ ਕੇ ਦਿਖਾ ਦੇ।
ਠੀਕ ਆ,
ਇਹ ਨਾ ਐਦਾਂ ਵੇਖੋ ਬਿਲਕੁਲ ਠੰਡੀ ਆ, ਉੱਨੀ ਕੀ ਔਲ ਜੀ ਕਰਦੀ ਉਦਾਂ ਮਾੜਾ ਜਿਹਾ ਹਨਾ, ਰੱਸੀ ਪਾ ਲਈ ਦੀ, ਕੋਈ ਚੱਕਰ ਨਹੀਂ ਹੈਗਾ।
ਠੀਕ ਆ। ਇਹ ਭਲਾ ਭਲਾ ਵੀ ਹਵਾਨੇ ਤੇ ਹੈਗੀਆਂ।
ਬੱਚਾ ਛੱਡਣਾ ਛੱਡੋ, ਭਾਵੇਂ ਇਦਾਂ ਹੀ ਬਹਿ ਜਾਓ, ਕੋਈ ਚੱਕਰ ਨਹੀਂ ਹੈਗਾ। ਤੇ ਮਾੜਾ ਜਦੋਂ ਚਵਾਈ ਕਰਦੇ ਨੇ ਮਾੜਾ ਜਿਹਾ ਔਲ ਜੀ ਰੱਖਦੀ ਹੈ, ਉਦਾਂ ਠੰਡੀ ਧੀਰੀ ਹੈ।
ਅੱਛਾ ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ।
ਉਤਰਾ ਠੰਡੀ ਧੀਰੀ ਆ ਬਸ। ਬਾਕੀ ਜੇ ਆਹ ਦੇਖ ਸਕਦੇ ਹਵਾਨੇ ਤੇ ਭਲਾ ਵੀ ਪਈਆਂ ਵਾ। ਪਹਿਲਾਂ ਦੇ ਹਿਸਾਬ ਨਾਲ ਕਹਿੰਦੇ ਕਿ ਜੇ ਥੋੜੀ ਬਹੁਤੀ ਔਲ ਜਿਹੜੀ ਇਹ ਕਰਦੀ।
ਕੱਦ ਵਜਨ ਵੇਖੋ ਬਾਬਾ ਜੀ।
ਅੱਜ ਲੈ ਆਓ। ਕੱਦ ਕਾਠ ਦੀ ਜਿਹੜੀ ਚੰਗੀ ਆ, ਲੈ ਜਾਓ। ਤੇ ਪਹਿਲਾਂ ਹੀ ਸੂਆ ਇਹ ਸੂਈ ਆ। ਤੇ ਕਿੰਨਾ ਫਿਰ ਮੁੱਲ ਰੱਖਦੀ ਹੈ ਵੀਰ ਜੀ ਇਹਦਾ ਆਪਾਂ?
ਮੁੱਲ ਵੀਰ ਜੀ ਇਹਦਾ ਪੰਤਾਲੀ ਹਜ਼ਾਰ ਜੀ,
ਅੱਛਾ
ਇਹ ਵੀ ਚਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਹ ਵੀ ਚਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਹੋਰ ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਹੋ ਜਾਣੀ ਆ। ਹਾਂਜੀ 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 ਹੋਰ ਹਜ਼ਾਰ ਘੱਟ ਦੇ ਦਾਂਗੇ।
ਅੱਛਾ, ਖੁੱਲਾ ਕਰ ਦੋਗੇ ਮਾਨਤਾਨ ਇਹਦਾ। ਚਲੋ ਬਾਕੀ ਕੋਈ ਫੋਨ ਲਾਵੇ ਆਪੇ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ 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 ਹਾਂਜੀ।
ਇੱਕ ਹੋਰ ਇਹ ਵੀ ਸੂਈ ਸਵਾਈ ਆ ਜਿਹੜੀ ਥਣ ਇਹਦੇ ਕੋਲ ਵੀ ਕਾਫੀ ਲਾਜਵਾਬ ਆ ਜਿਹੜਾ, ਕਾਫੀ ਪਿਆਰਾ ਥਣ ਹੈ ਜਿਹੜਾ ਇਹਦੇ ਕੋਲ ਵੀ। ਤਾਜ਼ਾ ਹੀ ਬੱਚਾ ਜਿਹੜਾ ਇਹਦੇ ਮਗਰ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਵੀਰ ਜੀ ਇਹਨੂੰ ਆਹ ਵੱਛੀ ਜੇ ਮਗਰ, ਕੋਈ ਹਫਤਾ ਲਾ ਲੇ, ਕੋਈ ਦਸ ਦਿਨ ਲਾ ਲੇ।
ਠੀਕ ਆ।
ਆ ਵੇਖੋ ਬੱਚਾ ਤਾਜ਼ਾ ਹੀ ਆ ਵੈਸੇ ਤੇ।
ਹਾਂਜੀ ਹਾਂਜੀ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇੱਥੋਂ ਬਾਰਾਂ ਲੀਟਰ ਦੁੱਧ ਤਿਆਰ ਜੀ।
ਤਿਆਰ ਜਿਹੜਾ।
ਹਾਂਜੀ, ਇਹ ਤੇ ਲਿਆਂਦੀਆਂ ਹੀ ਆ, ਲਿਆ ਦੋ ਦੇ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਵੀ ਪੰਦਰਾਂ ਲੀਟਰ ਵੀਰ ਜੀ ਕਰ ਜਾਊਗੀ।
ਤੋਰੋ ਫਿਰ ਇੱਕ ਵਾਰੀ ਨੂੰ।
ਬਾਕੀ ਕੱਦ ਵਜਨ ਵੇਖੋ ਕਿੰਨਾ ਇਹਦਾ ਵੀ, ਥਣ ਥੁਣ ਕਿੰਨਾ ਲੱਗਾ।
ਜਰਸੀਆਂ ਦੇ ਹਿਸਾਬ ਨਾਲ ਚਲੋ ਕੱਦ ਕਾਠ ਇਹਦਾ ਵੀ ਠੀਕ ਆ।
ਹਾਂ।
ਹੈਗੀ ਇਹ ਵੀ ਥੋੜੀ ਥੋੜੀ ਸਾਹੀਵਾਲ ਕ੍ਰੋਸ ਚ ਆ, ਜਰਸੀ ਸਾਹੀਵਾਲ ਕ੍ਰੋਸ ਤੇ। ਬਾਕੀ ਇਹ ਵੀ ਠੰਡੀ ਧੀਰੀ ਆ ਜਿਹੜੀ। ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਵਾ, ਨਾ ਬਹੁਤੀ ਕੋਈ ਗਰਮੀ ਦੀ ਪਰਵਾਹ ਹੁੰਦੀ ਆ ਤੇ ਨਾ ਬਹੁਤੀ ਕੋਈ ਠੰਡ ਦੀ ਪਰਵਾਹ ਹੁੰਦੀ। ਲੈ ਜਾਓ ਵੀਰ ਜੀ। ਬਾਕੀ ਸੂਈਆਂ ਸਵਾਈਆਂ ਵਾ, ਆਪਣੀ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ। ਬਾਕੀ ਜੇ ਸਵੇਰੋ ਸਵੇਰ ਦਾ ਟਾਈਮ ਆ ਤੇ ਮੀਂਹ ਵੀ ਉੱਤੋਂ ਪੈਣ ਦਿਆ ਤੇ ਉਹਦੇ ਕਰਕੇ ਅਜੇ ਪੂਰੇ ਢਿੱਡ ਜਿਹੜੇ ਇਹਨਾਂ ਨੇ ਭਰੇ ਨਹੀਂ, ਅਜੇ ਪੂਰੀਆਂ ਰੱਜੀਆਂ ਨਹੀਂ ਆ, ਵੀ ਉਹ ਵੀਰ ਉਸ ਹਿਸਾਬ ਨਾਲ ਜਿਹੜਾ ਅੰਦਾਜ਼ਾ ਲਾਵੇ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਵੀਰ ਜੀ, ਨਾਲੇ ਇੱਕ ਬਾਰਿਸ਼ ਵੀ ਹੁੰਦੀ ਆ ਤੇ ਇੱਕ ਲਿਆਂਦੀਆਂ ਵੀ ਰਾਤ ਹੀ ਆ।
ਅੱਛਾ, ਰਾਤ ਹੀ ਆਈਆਂ ਵਾ।
ਹਾਂ, ਮੈਂ ਇੱਕ ਡੇਢ ਵਜੇ ਦੇ ਲਗਭਗ ਆਇਆ ਸਿਰਫ, ਮੈਂ ਕਿਹਾ ਵੀਡੀਓ ਸਿਰੇ ਪਾਉਣੀ ਪਾਉਣੀ, ਗਾਈਆਂ ਦੋ ਹੀ ਤੁਹਾਡੇ ਸਾਹਮਣੇ ਰਹਿ ਗਈਆਂ।
ਹਾਂਜੀ ਹਾਂਜੀ,
ਹਾਂਜੀ, ਤੇ ਇੱਕ ਡੇਢ ਵਜੇ ਲਿਆ ਕੇ ਤੇ ਫਿਰ ਮੁੜ ਕੇ ਉਹ ਦੋ ਤਿੰਨ ਘੰਟੇ ਡੰਗਰ ਬੈਠਾ ਬੂਠਾ ਹੀ ਆ ਬਸ ਉਹਨੇ।
ਠੀਕ ਆ।
ਹਾਂਜੀ ਜੀ।
ਤੇ ਮੁੱਲ ਇਹਦਾ ਫਿਰ?
ਇਹਦਾ ਮੁੱਲ ਵੀਰ ਜੀ ਪੰਤਾਲੀ ਹਜ਼ਾਰ ਮਾਨਤਾਨ ਕਰ ਦਾਂਗੇ, ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਤਾਲੀ ਚੋਂ।
ਹਾਂ ਨਾ, ਹਾਂ, ਬਾਕੀ ਫੋਨ ਲਾਵੇ ਭੈਣ ਭਰਾ ਪਤਾ ਕਿੱਥੇ ਹੋਈ ਨਹੀਂ ਹੈ।
ਠੀਕ ਹੈ ਬਾ ਠੀਕ ਹੈ ਜੀ।
ਹਾਂਜੀ ਜੀ।
ਤੇ ਹੁਣ ਇੱਕ ਆਹ ਜਿਹੜੀ ਜੇ, ਇਹ ਕਿੰਨੇ ਕੁ ਦੁੱਧ ਵਾਲੀ ਜੇ? ਇਹ ਵੀ ਗੱਭਣ ਆ ਜੇ।
ਹਾਂਜੀ, ਇਹ ਵੀ ਜਰਸੀ ਵੇਖੋ, ਬਰੀਡ ਬਹੁਤ ਬਹੁਤ ਚੰਗੀ ਇਹਦੀ ਵੀ, ਜਿੱਦਾਂ ਵੀ ਚੌਦਾਂ ਪੰਦਰਾਂ ਲੀਟਰ ਦੇ ਦੂਗੀ ਆਰਾਮ ਨਾਲ।
ਹਾਂਜੀ, ਠੀਕ ਆ।
ਹਾਂਜੀ
ਤੇ ਖੋਲ ਦਈਏ ਫਿਰ? ਇਹ ਵੀ ਕੋਈ ਜੇ ਕੋਈ ਹਫਤੇ ਦੇ ਅੰਦਰ ਅੰਦਰ ਸੂਪੂਗੀ ਜਿਹੜੀ ਇਹ ਵੀ।
ਹਾਂਜੀ, ਬਸ ਇੰਨਾ ਹੀ ਟਾਈਮ ਖੜਦੀ ਹੈ ਜੀ।
ਥਣ ਇਹਦੇ ਕੋ ਵੀ ਆਪਾਂ ਦੇਖ ਸਕਦੇ ਚੰਗਾ ਆ।
ਆ ਥੋੜੀ ਜੀ ਛੋਟੀ ਜੀ ਫੋਟ ਹੈ, ਮਾੜੀ ਜੀ ਦਿਖਾ ਦਿਓ ਕਿੱਦਾਂ ਮਾੜੀ ਜੀ ਆ।
ਇੱਕ ਸਿੰਘ ਇੱਕ ਪਾਸੇ ਦੀ ਫੁੱਟ ਜੀ ਫੁੱਟੀ ਇੱਕ ਪਾਸੇ।
ਚਲੋ ਇਹ ਕਿਸੇ ਲਾਉਣੀ ਤੇ ਲਵਾ ਵੀ ਸਕਦੇ ਆ, ਇਹ ਨਾ ਕਿਤੇ ਉੱਦਾਂ ਹੀ ਉੱਗ ਪਈ ਆ, ਹਿਲਦੀ ਆ।
ਹਾਂਜੀ, ਠੀਕ ਹੈ, ਚਲੋ ਲੈ ਜਾਓ।
ਹਾਂ, ਮਾੜੀ ਜੀ ਆ ਬਸ। ਹਾਂ,
ਕਈ ਵਾਰੀ ਸਿੰਗ ਪੂਰੇ ਚੰਗੀ ਤਰ੍ਹਾਂ ਦਾਗੇ ਨਹੀਂ ਜਾਂਦੇ।
ਢਿੱਲਾ ਢਿੱਲਾ ਵਿਖਾ ਦਿਓ।
ਚਲੋ ਲੈ ਜਾਓ। ਤੇ ਇਹਦਾ ਫਿਰ ਮੁੱਲ?
ਇਹਦਾ ਵਿੱਚ ਚਾਲੀ ਹਜ਼ਾਰ ਮਾਨਤਾਨ ਕਰ ਦਾਂਗੇ।
ਅੱਛਾ, ਤੇ ਬਾਕੀ ਚਲੋ ਕੋਈ ਫੋਨ ਲਾਵੇ ਹਨਾ,
ਹਾਂਜੀ, ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਖੁੱਲਾ ਮਾਨਤਾਨ ਕਰਾ।
ਖੁੱਲਾ ਮਾਨਤਾਨ ਕਰ ਦੋਗੇ?
ਦੋ ਸੂਈਆਂ ਵਾ, ਦੋ ਗੱਭਣਾਂ ਵਾ, ਬਾਕੀ ਠੰਡੀਆਂ ਧੀਰੀਆਂ ਸਾਰੀਆਂ।
ਹਾਂਜੀ, ਠੀਕ ਹੈ ਜੀ।
ਹਾਂਜੀ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਸੂਈਆਂ ਦੇ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰ ਲਓ ਤੇ ਗੱਬਣਾ ਇੱਥੇ ਆ ਕੇ ਪਾਸ ਕਰ ਲਓ। ਬਾਅਦ ਚ ਨਾ ਕੋਈ ਲਾਮੇ ਵਾਲੀ ਗੱਲ ਤੁਹਾਨੂੰ ਰਵੇ ਤੇ ਨਾ ਕੋਈ ਸਾਨੂੰ ਕੋਈ ਰਵੇ, ਕੋਈ ਆਪਣੀ ਸਮਝਣਾ ਵੇਖ ਚਾਖ ਕੇ ਖੜੋ ਜੀ।